ਬੋਲਣਗੇ, ਨਵੀਆਂ ਬੋਲੀਆਂ ਬੋਲਣਗੇ, ਸੱਪਾਂ ਨੂੰ ਚੁੱਕ ਲੈਣਗੇ, ਜੇ ਕੋਈ ਜ਼ਹਿਰ ਵਾਲੀ ਚੀਜ਼ ਪੀ ਲੈਣਗੇ ਤਾਂ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਏਗਾ। ਬਿਮਾਰਾਂ ਦੇ ਉੱਤੇ ਹੱਥ ਰੱਖਣਗੇ ਤਾਂ ਬਿਮਾਰ ਚੰਗੇ। ਇਹ ਅਧਿਕਾਰ ਹੀ ਜੋ ਯਿਸੂ ਮਸੀਹ ਨੇ ਆਪਣੇ ਮੰਨਣ ਵਾਲਿਆਂ ਨੂੰ, ਆਪਣੇ ਖਾਦਮਾਂ ਨੂੰ, ਵਿਸ਼ਵਾਸੀ ਲੋਕਾਂ ਨੂੰ ਦਿੱਤਾ। ਇਹ ਅਧਿਕਾਰ ਸੀ ਹੱਥ ਰੱਖਣਾ, ਲੇ ਹੈਂਡ ਕਰਨਾ। ਹਾਲੇਲੂਇਆ। ਪਰ ਕਈ ਵਾਰ ਕੀ ਹੁੰਦਾ, ਬਹੁਤ ਸਾਰੇ ਲੋਕ ਇਸ ਗੱਲ ਤੋਂ ਝੱਕਦੇ ਆ। ਇਹਦੇ ਵਿੱਚ ਕੋਈ ਉਮਰ ਦਾ ਲਿਹਾਜ਼ ਨਹੀਂ, ਕੋਈ ਵੱਡਾ ਕੋਈ ਛੋਟਾ, ਨਾ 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 ਨਾ, ਬਸ ਇਹ ਮੰਗਣਾ ਹੁੰਦਾ ਕਿ ਮਤਲਬ ਵੀ ਆਪਾਂ ਜੇ ਕੋਈ ਮੁਸ਼ਕਲ 'ਚ ਆ ਤੇ ਆਪਾਂ ਹੱਥ ਰਖਾ ਕੇ ਪ੍ਰੇਅਰ ਕਰਵਾ ਸਕਦੇ ਹਾਂ। ਹਾਲੇਲੂਇਆ। ਪਰ ਮੈਂ ਅੱਜ ਤੁਹਾਡੇ ਲਈ ਇਸ ਤਰ੍ਹਾਂ ਕਰ ਰਿਹਾ ਕਿ ਤੁਸੀਂ ਆਪਣਾ ਹੱਥ ਹੀ ਖੁਦ ਰੱਖੋ ਔਰ ਖੁਦਾਵੰਦ ਯਿਸੂ ਮਸੀਹ ਤੁਹਾਡੇ ਈਮਾਨ ਵਿਸ਼ਵਾਸ ਨੂੰ ਤਗੜਿਆਂ ਕਰੇ। ਔਰ ਤੁਸੀਂ ਜ਼ਰੂਰ ਇੱਕ ਹੱਥ ਉੱਪਰ ਉੱਚਾ ਜਿਹਾ ਕਰੋ ਤੇ ਇੱਕ ਹੱਥ ਆਪਣੇ ਸਿਰ ਤੇ ਰੱਖੋ। ਮੈਂ ਵਿਸ਼ਵਾਸ ਕਰਦਾ ਜੋ ਵੀ ਤੁਹਾਡੀ ਕੋਈ ਮੰਗ ਆ, ਕੋਈ ਭੈਣ ਚਰਚ ਦੇ ਵਿੱਚੋਂ ਇੱਥੇ ਮੰਡਲੀ ਚੋਂ ਬੋਲ ਸਕਦੀ ਆ, ਕੋਈ ਭਾਈ ਬੋਲ ਸਕਦਾ, ਜੋ ਜੋ ਕਿਸੇ ਨੂੰ ਪ੍ਰੋਬਲਮ ਦਿੱਕਤ ਹੋ ਸਕਦੀ ਆ, ਆ ਮੈਂ ਉਹਨਾਂ ਲਈ ਦੁਆ ਕਰੂੰਗਾ ਵੀ ਮੇਰੇ ਭਾਈ ਨੂੰ ਆਹ ਪ੍ਰੋਬਲਮ ਆ, ਮੇਰੇ ਭਾਈ ਨੂੰ ਆਹ ਦਿੱਕਤ ਆ। ਆ ਕੋਈ ਭੈਣ ਐਸਾ ਬੋਲ ਸਕਦੀ ਹੈ, ਕੋਈ ਭਾਈ ਐਸਾ ਬੋਲ ਸਕਦਾ ਜੋ ਕਿ ਆਪਣੇ ਲਈ ਖਾਸ ਦੁਆ ਕਰਾਉਣਾ ਚਾਹੁੰਦਾ ਹੋਵੇ। ਔਰ ਨਹੀਂ ਤਾਂ ਤੁਸੀਂ ਆਪਣੇ ਅੰਦਰ ਹੀ ਆ ਜਿਹੜਾ ਪ੍ਰੇਅਰ ਕਰਿਓ, ਪ੍ਰਾਰਥਨਾ ਕਰਿਓ ਵੀ ਖੁਦਾਵੰਦ ਯਿਸੂ ਮਸੀਹ ਮੇਰੇ ਉੱਤੇ ਆਹ ਪਰੇਸ਼ਾਨੀ ਆ, ਆਹ ਬਿਮਾਰੀ ਆ, ਆਹ ਮੈਨੂੰ ਬੋਝ ਆ, ਆਹ ਮੈਨੂੰ ਚਿੰਤਾ ਆ, ਪ੍ਰਭੂ ਤੂੰ ਲਾਂਭੇ ਕਰ ਦੇ। ਮੈਂ ਵਿਸ਼ਵਾਸ ਕਰਦਾ ਅੱਜ ਖੁਦਾਵੰਦ ਯਿਸੂ ਮਸੀਹ ਤੁਹਾਨੂੰ ਆਜ਼ਾਦ ਕਰੇਗਾ। ਕੀ ਤੁਸੀਂ ਵਿਸ਼ਵਾਸ ਕਰਦੇ ਹੋ? ਪ੍ਰਭੂ ਸਾਡਾ ਮਹਾਨ ਖੁਦਾ ਆ, ਉਹ ਨਾ ਬਦਲਣ ਵਾਲਾ ਖੁਦਾ ਆ, ਉਹ ਆਪਣੇ ਲੋਕਾਂ ਨੂੰ ਛੱਡਦਾ ਨਹੀਂ ਆ, ਉਹ ਨਾ ਕਦੇ ਤਿਆਗਦਾ ਨਾ ਕਦੇ ਛੱਡਦਾ। ਮਾਂ ਦੁੱਧ ਚੁੰਘਾਉਣ ਵਾਲੇ ਬੱਚੇ ਨੂੰ ਭੁੱਲ ਸਕਦੀ, ਪਰ ਯਹੋਵਾ ਕਹਿੰਦਾ ਮੈਂ ਨਹੀਂ ਛੱਡਾਂਗਾ। ਉਹ ਫਿਰ ਹੱਥ ਲੰਬਾ ਕਰਕੇ ਖੁਦਾ ਵੱਲ ਉੱਚਾ ਕਰੀਏ। ਮੇਰੇ ਪ੍ਰਭੂ ਯਿਸੂ ਮਸੀਹ ਨਾਸਰੀ, ਮੈਂ ਦੁਆ ਕਰਦਾ ਪ੍ਰਭੂ ਜੀ, ਉਹ ਮੈਂ ਪ੍ਰਾਰਥਨਾ ਕਰਦਾ ਪ੍ਰਭੂ ਯਿਸੂ ਮਸੀਹ, ਤੇਰੀ ਦਇਆ ਤੇਰੀ ਕਿਰਪਾ ਖੁਦਾਵੰਦਾ ਤੇਰੀ ਬੱਚੀ ਤੇ ਹੋਵੇ। ਥੋੜਾ ਪਿੱਛੇ ਹੋ ਜਾਓ। ਕਿੰਨੂੰ? ਓਕੇ, ਹੱਥ ਥੋੜਾ ਪਿੱਛੇ ਹੋ ਜਾਓ, ਪਿੱਛੇ। ਅੱਛਾ, ਸਾਡੀ ਬਜ਼ੁਰਗ ਮਾਂ ਜੋ ਕਿ ਬੀਬੀ ਵੀਰੋ ਆ, ਖੁਦਾ ਤੇ ਬੜਾ ਵਿਸ਼ਵਾਸ ਕਰਦੀ ਹੈ। ਰੀਟਾ ਅੱਗੇ ਆ ਜੇ, ਵਾਪਸ ਚਲੀ ਗਈ। ਬੜਾ ਵਿਸ਼ਵਾਸ ਕਰਦੀ ਆ ਖੁਦਾ ਤੇ। ਔਰ ਧਿਆਨ ਨਾਲ ਸੁਣਿਓ ਮੇਰੀ ਗੱਲ। ਇਹ ਜੋ ਬੀਬੀ ਆ ਨਾ, ਔਰ ਇਹਨੂੰ ਡਾਕਟਰਾਂ ਨੇ ਦੱਸਿਆ ਸੀ ਕੈਂਸਰ ਦਾ ਨੁਕਸ ਹੈ ਨਾ ਬੀਬੀ, ਏਦਾਂ ਮੈਂ ਉੱਚੀ ਬੋਲ, ਏਦਾਂ ਦੱਸਿਆ ਸੀ ਨਾ ਡਾਕਟਰਾਂ ਨੇ ਦੱਸਿਆ ਸੀ ਕੈਂਸਰ ਦਾ ਤੈਨੂੰ ਨੁਕਸ ਆ। ਫਿਰ ਡਾਕਟਰਾਂ ਆਖਿਆ ਵੀ ਤੇਰੇ 'ਚ ਦੋ ਗ੍ਰਾਮ ਖੂਨ ਰਹਿ ਗਿਆ ਹੈ। ਇੱਥੋਂ ਤੱਕ ਕਿ ਇਹਨੂੰ ਪਿੰਡ ਦਾ ਕੋਈ ਡਾਕਟਰ ਦਵਾਈ ਵੀ ਨਹੀਂ ਸੀ ਦਿੰਦਾ ਹੁੰਦਾ। ਉਹ ਕਹਿੰਦੇ ਵੀ ਤੈਨੂੰ ਦਵਾਈ ਤੇ ਦੇਤੀ ਤੇ ਤੂੰ ਤਾਂ ਮਤਲਬ ਵੀ ਤਾਂ ਠਾਂ ਏਦਾਂ ਹੋ ਜਾਏਂਗੀ। ਪਰ ਉਹ ਸਾਡਾ ਖੁਦਾ ਆ ਜਿਸ ਨੂੰ ਇਹਨੇ ਜੀਵਨ ਦਿੱਤਾ, ਜਿਸ ਨੂੰ ਇਹਨੇ ਕਬੂਲ ਕੀਤਾ, ਅੱਜ ਤੱਕ ਧਰਤੀ ਤੇ ਉਹਨੇ ਜਿਉਂਦਿਆਂ ਰੱਖਿਆ ਹੈ।
ਹੁਣ ਖੁਦਾ ਦੀ ਬੱਚੀ ਕਹਿ ਰਹੀ ਕਿ ਮੇਰਾ ਪੇਟ ਭਾਰਾ ਭਾਰਾ ਜਿਹਾ ਆ, ਕਿਉਂਕਿ ਪੇਟ ਦੇ ਅੰਦਰ ਅਜੇ ਇਹਨੂੰ ਮੁਸ਼ਕਲ ਆ। ਔਰ ਕੀ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਪ੍ਰਭੂ ਇਸ ਬੱਚੀ ਦੇ ਪੇਟ ਦੇ ਰੋਗ ਨੂੰ ਦੂਰ ਕਰ ਦੇਗਾ? ਔਰ ਆਉਂਦੇ ਸਮੇਂ ਵਿੱਚ ਇਹ ਖੁਦਾ ਦੀ ਬੱਚੀ ਇੱਕ ਵੱਡੀ ਗਵਾਹੀ ਦੇ ਨਾਲ ਖੜੀ ਹੋ ਕੇ ਕਹੇਗੀ, ਮੇਰਾ ਪੇਟ ਦਾ ਰੋਗ ਚਲਾ ਗਿਆ ਆ। ਔਰ ਫਿਰ ਅਸੀਂ ਦੁਆ ਕਰੀਏ ਔਰ ਮੇਰੇ ਪ੍ਰਭੂ ਯਿਸੂ ਮਸੀਹ ਆਪਣੀ ਬੱਚੀ ਨੂੰ ਛੂਏ। ਮੇਰੇ ਖੁਦਾ ਪ੍ਰਭੂ ਯਿਸੂ ਮਸੀਹ ਨਾਸਰੀ, ਤੇਰੀ ਬੱਚੀ ਦਾ ਖੁਦਾਵੰਦ ਪੇਟ ਦਾ ਰੋਗ ਆ। ਔਰ ਮੇਰੇ ਪਿਤਾ ਅੰਦਰ ਜੋ ਪ੍ਰਭੂ ਜੀ ਬੱਚੇ ਆ ਖੁਦਾਵੰਦ ਆ ਯਿਸੂ ਮਸੀਹ ਔਰਤਾਂ ਦੇ ਆ ਖੁਦਾਵੰਦ ਕੁੱਖ ਦੇ ਅੰਦਰ ਪ੍ਰਭੂ ਜੀ ਇਹ ਖੁਦਾਵੰਦ ਆ ਸਮੱਸਿਆ ਹੁੰਦੀ ਆ ਪ੍ਰਭੂ ਯਿਸੂ ਮਸੀਹ ਆ। ਔਰ ਮੇਰੇ ਪਿਤਾ ਮੈਂ ਦੁਆ ਕਰਦਾ ਪ੍ਰਭੂ ਜੀ ਉਹ ਸਾਰੀ ਪ੍ਰੋਬਲਮ, ਉਹ ਸਾਰੀ ਸਮੱਸਿਆ ਤੇਰੀ ਬੱਚੀ ਦੀ ਅੱਜ ਚਲੀ ਜਾਏ, ਯਿਸੂ ਮਸੀਹ ਦੇ ਨਾਂ 'ਚ ਚਲੀ ਜਾਏ। ਪੇਟ ਦਾ ਭਾਰਾਪਨ ਇਸੇ ਘੜੀ ਖਤਮ ਹੋ ਜਾਏ। ਪ੍ਰਭੂ ਇਹ ਹੱਥ ਮੇਰਾ ਨਹੀਂ, ਇਹ ਹੱਥ ਤੇਰਾ ਹੋ ਜਾਏ, ਇਹ ਹੱਥ ਤੇਰਾ ਹੋ ਜਾਏ, ਇਹ ਹੱਥ ਤੇਰਾ ਹੋ ਜਾਏ, ਇਹ ਹੱਥ ਤੇਰਾ ਹੋ ਜਾਏ। ਪ੍ਰਭੂ ਜੀ ਤੂੰ ਬੜੀ ਬਰਕਤ ਦੇ ਖੁਦਾਵੰਦਾ, ਤੂੰ ਸੰਭਾਲ ਤੇ ਮਦਦ ਕਰ। ਪ੍ਰਾਰਥਨਾ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਭੈਣ ਰੀਟਾ ਅੱਗੇ ਆਏਗੀ। ਭੈਣ ਰੀਟਾ ਨੂੰ ਮੈਂ ਇਸ ਲਈ ਬੁਲਾਇਆ, ਇਹਨੇ ਆਪਣੇ ਪਤੀ ਲਈ ਮੰਗ ਕੀਤੀ ਆ ਦੁਆ ਦੀ, ਔਰ ਉਹਦੇ ਨਲਾਂ ਦੇ ਵਿੱਚ ਪਾਣੀ ਪਿਛਲੇ ਦਿਨਾਂ 'ਚ ਵੀ ਭਰਿਆ ਸੀ ਤੇ ਫਿਰ ਦਰਦ ਹੁੰਦੀ ਸੀ, ਔਰ ਭਾਈ ਤਾਂ ਇੱਥੇ ਨਹੀਂ ਆ। ਔਰ ਮੈਨੂੰ ਖੁਦਾ ਨੇ ਮਤਲਬ ਵੀ ਏਦਾਂ ਆਤਮਾ 'ਚ ਆ ਜਿਹੜਾ ਆ ਮਹਿਸੂਸ ਕਰਵਾਇਆ ਕਿ ਇਹ ਭੈਣ ਜਿਹੜੀ ਆ ਉਹਦੀ ਹੱਡੀ ਚੋਂ ਹੱਡੀ ਆ। ਆਮੀਨ ਕਹਿ ਸਕਦੇ ਹੋ? ਉਹਦੀ ਪਸਲੀ ਆ, ਯਾਨੀ ਕਿ ਇਹ ਭੈਣ ਤੇ ਉਹ ਭਾਈ ਇੱਕ ਹੀ ਸਰੀਰ ਆ। ਆਮੀਨ ਕਹੋ, ਹਾਲੇਲੂਇਆ। ਮੈਂ ਖੁਦਾ ਦੀ ਬੱਚੀ ਦੇ ਉੱਤੇ ਹੱਥ ਰੱਖ ਕੇ ਔਰ ਭਾਈ ਪਿੰਕੇ ਲਈ ਦੁਆ ਕਰਾਂਗਾ। ਮੇਰੇ ਖੁਦਾਵੰਦ ਯਿਸੂ ਮਸੀਹ ਨਾਸਰੀ ਔਰ ਭਾਈ ਪਿੰਕੇ ਦੇ ਖੁਦਾਵੰਦ ਉਹ ਨਲਾਂ ਦੇ ਵਿੱਚ ਪਾਣੀ ਜੋ ਭਰਨ ਦੀ ਸਮੱਸਿਆ ਫਿਰ ਤੋਂ ਆਈ ਆ, ਔਰ ਖੁਦਾਵੰਦ ਯਿਸੂ ਮਸੀਹ ਦੇ ਨਾਮ ਦੇ ਵਿੱਚ ਉਹ ਪ੍ਰੋਬਲਮ ਚਲੀ ਜਾਏ। ਉਹ ਸ਼ੈਤਾਨ ਤੋਂ ਸ਼ਰਮਿੰਦਾ ਆ, ਔਰ ਉਹ ਸ਼ੈਤਾਨ ਦੀ ਪ੍ਰੋਬਲਮ ਹੈ ਬਿਮਾਰੀ ਯਿਸੂ ਮਸੀਹ ਦੇ ਨਾਮ ਚ ਆਊਟ ਹੋ ਜਾ। ਤੇਰੀ ਬੱਚੀ ਜਲਦ ਪ੍ਰਭੂ ਵੱਡੀ ਗਵਾਹੀ ਦੇ ਨਾਲ ਖੜੀ ਹੋ ਕੇ ਆਖੇ, ਜਿਸ ਦਿਨ ਮੈਂ ਪ੍ਰਾਰਥਨਾ ਕਰਾਈ ਔਰ ਖੁਦਾ ਦੇ ਜਨ ਦੇ ਕੋਲੋਂ ਖੁਦਾ ਨੇ ਪ੍ਰਾਰਥਨਾ ਸੁਣ ਕੇ ਉੱਤਰ ਦਿੱਤਾ, ਮੇਰਾ ਪਤੀ ਠੀਕ ਹੋ ਗਿਆ। ਕੀ ਤੁਸੀਂ ਤਾੜੀਆਂ ਮਾਰ ਸਕਦੇ ਹੋ? ਉਸ ਪ੍ਰਭੂ ਲਈ ਤਾੜੀਆਂ ਮਾਰ ਸਕਦੇ ਹੋ ਜਿਹੜਾ ਵੱਡੇ ਵੱਡੇ ਕੰਮ ਕਰ ਸਕਦਾ ਆ? ਉਹ ਮੁਰਦਿਆਂ 'ਚ ਜਾਨਾਂ ਪਾ ਦਿੰਦਾ ਆ, ਉਹ ਕੋੜ੍ਹੀਆਂ ਨੂੰ ਸ਼ੁੱਧ ਕਰ ਦਿੰਦਾ ਆ, ਉਹ ਲੰਗੜੇ ਚਲਾ ਦਿੰਦਾ ਆ। ਭਾਈ ਪਿੰਕੇ ਦੀ ਪ੍ਰੋਬਲਮ ਤੋਂ ਵੀ ਖੁਦਾ ਉਹਨੂੰ ਆਜ਼ਾਦ ਕਰੇਗਾ, ਛੇਤੀ ਆਜ਼ਾਦ ਕਰੇਗਾ। ਪ੍ਰਭੂ ਆਪਣੀ ਬੱਚੀ ਤੇ ਦਇਆ ਕਰ, ਮਹਿਮਾ ਤੈਨੂੰ ਮਿਲੇ। ਓ ਲਾਰਡ ਜੀਸਸ, ਹਾਲੇਲੂਇਆ। ਹੋਰ ਕੋਈ ਅੱਗੇ ਆ ਕੇ ਪ੍ਰੇਅਰ ਕਰਾਉਣੀ ਚਾਹੁੰਦਾ ਹੋਵੇ?
ਹਾਂ, ਬੱਬੂ ਇੱਥੇ ਹੈਗਾ? ਬੱਬੂ ਨਹੀਂ, ਦੂਜਾ ਇੱਥੇ ਹੋਰ ਮੇਰੇ ਪਿੰਡ ਤੋਂ ਬੱਬੂ ਨੂੰ ਭੇਜੋ ਗਾੜੀ। ਹਾਂ, ਮੇਰੇ ਪਿੰਡ ਦਾ ਬੱਬੂ, ਬੱਬੂ ਆ ਜਾਓ। ਪੁੱਤ, ਦੁਆ ਦੀ ਗੱਲ ਕੀਤੀ ਆਪਾਂ। ਮੰਮੀ ਤੇਰੀ ਕਹਿੰਦੀ ਦੁਆ ਕਰਨੀ ਆ, ਹੈ ਨਾ? ਤੇ ਦੁਆ ਕਰਨੀ ਬੜੀ ਚੰਗੀ ਗੱਲ ਹੈ, ਹੈ ਨਾ? ਤੇ ਦੁਆ ਜਿਹੜੀ ਆ, ਇਹ ਖੁਦਾ ਬੜਾ ਬਦਲਾਅ ਲੈ ਕੇ ਆ ਸਕਦਾ ਜੀਵਨ 'ਚ। ਅੱਖਾਂ ਬੰਦ ਕਰ, ਮੈਂ ਤੇਰੇ ਲਈ ਦੁਆ ਕਰਾਂ। ਮੇਰੇ ਖੁਦਾਵੰਦ ਯਿਸੂ ਮਸੀਹ ਨਾਸਰੀ, ਇਹ ਜਵਾਨ ਮੁੰਡੇ ਤੇ ਤੂੰ ਆਪਣਾ ਰਹਿਮ ਕਰ ਦੇ। ਤੂੰ ਤਾਂ ਪ੍ਰਭੂ ਜੀ ਜੀਵਨ ਬਦਲ ਦਿੰਦਾ ਆ, ਤੂੰ ਤਾਂ ਹਾਲਾਤ ਬਦਲ ਦਿੰਦਾ ਆ, ਤੂੰ ਤਾਂ ਆਦਤਾਂ ਬਦਲ ਦਿੰਦਾ ਆ, ਤੂੰ ਤਾਂ ਖੁਦਾਵੰਦ ਭੈੜੀ ਆਦਤ ਜੋ ਕਿਸੇ ਮਨੁੱਖ ਦੇ ਅੰਦਰ ਪਾਈ ਜਾਂਦੀ ਆ, ਤੂੰ ਤਾਂ ਉਹ ਬਦਲ ਦਿੰਦਾ ਪ੍ਰਭੂ ਜੀ। ਇਹ ਬੱਬੂ ਨੂੰ ਐਸਾ ਜੀਵਨ ਦੇ ਔਰ ਖੁਦਾਵੰਦ ਯਿਸੂ ਮਸੀਹ ਦੇ ਨਾਂ 'ਚ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਜੀਵਨ ਤਬਦੀਲ ਹੋ ਜਾਏ। ਇਹਦੀ ਮਾਂ ਆਖੇ, ਜਦ ਮੈਂ ਆਪਣੇ ਪੁੱਤਰ ਦੀ ਉੱਥੋਂ ਦੁਆ ਕਰਾਉਣ ਲਈ ਗਈ ਔਰ ਖੁਦਾਵੰਦ ਯਿਸੂ ਮਸੀਹ ਨੇ ਮੇਰੇ ਪੁੱਤਰ ਨੂੰ ਛੂਹ ਲਿਆ। ਕੀ ਖੁਦਾ ਛੂ ਸਕਦਾ ਮੇਰੇ ਭੈਣ ਤੇ ਭਰਾਵੋ? ਖੁਦਾ ਜੀਵਨ ਬਦਲ ਸਕਦਾ ਮੇਰੇ ਭੈਣ ਤੇ ਭਰਾਵੋ? ਖੁਦਾ ਇਸ ਮੁੰਡੇ ਦੀ ਸੋਚ, ਇਸ ਮੁੰਡੇ ਦੇ ਵਿਚਾਰ ਬਦਲ ਦੇ। ਪ੍ਰਾਰਥਨਾ ਹਾਲਾਤਾਂ ਨੂੰ ਬਦਲ ਦਿੰਦੀ ਆ। ਇਹ ਮੁੰਡੇ ਦੇ ਹਾਲਾਤ ਬਦਲ ਜਾਣ, ਇਹਦੀ ਮਾਂ ਦੇ ਹਾਲਾਤ ਬਦਲ ਜਾਣ, ਇਹ ਵਿਸ਼ਵਾਸ ਵਿੱਚ ਇੰਨੇ ਕੁ ਤਗੜੇ ਹੋਣ ਪ੍ਰਭੂ ਜੀ, ਈਮਾਨ ਵਿੱਚ ਇੰਨੇ ਕੁ ਤਗੜੇ ਹੋਣ, ਇਹ ਤੈਨੂੰ ਮਹਿਮਾ ਦਿੰਦੇ ਹੋਏ ਕਦੇ ਨਾ ਥੱਕਣ, ਤੈਨੂੰ ਮਹਿਮਾ ਦਿੰਦੇ ਹੋਏ ਕਦੇ ਨਾ ਅੱਕਣ, ਇਹ ਨਾ ਕਦੇ ਥੱਕਣ, ਨਾ ਕਦੇ ਅੱਕਣ, ਇਹ ਬਸ ਤੇਰੀ ਕਰੂਸ ਵੱਲ ਤੱਕਣ, ਇਹ ਤੇਰੀ ਕਰੂਸ ਵੱਲ ਤੱਕਣ ਪ੍ਰਭੂ। ਬੱਬੂ ਦੇ ਡੈਡੀ ਤੇ, ਛੋਟੇ ਮੁੰਡੇ ਤੇ, ਕੁੜੀ ਤੇ ਦਇਆ ਕਰ ਪ੍ਰਭੂ ਜੀ, ਮਹਿਮਾ ਤੈਨੂੰ ਮਿਲੇ ਔਰ ਥੋੜੇ ਦਿਨਾਂ ਦੇ ਵਿੱਚ ਇਹ ਪ੍ਰਾਰਥਨਾ ਇਹਦੇ ਜੀਵਨ 'ਚ ਅਸਰ ਲੈ ਕੇ ਆਏਗੀ। ਮਹਿਮਾ ਤੈਨੂੰ ਮਿਲੇ। ਪ੍ਰਾਰਥਨਾ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਹਾਂ, ਹੋਰ ਕੋਈ ਐਸਾ ਹੋਵੇ ਜਿਹੜਾ ਹੂੰ ਹੂੰ ਮੈਂ ਵੀ ਦੁਆ ਕਰਾਂਗਾ, ਤੂੰ ਵੀ ਆਪਦੇ ਪਤੀ ਲਈ ਦੁਆ ਕਰਨੀ, ਠੀਕ ਹੈ? ਪ੍ਰਭੂ ਯਿਸੂ ਮਸੀਹ ਨਾਸਰੀ, ਮੈਂ ਤੇਰੇ ਹਜ਼ੂਰ ਵਿੱਚ ਪ੍ਰਾਰਥਨਾ ਕਰਦਾ ਹਾਂ। ਤੇਰੀ ਬੱਚੀ ਖੁਦਾਵੰਦ ਆਪਣੇ ਪਤੀ ਲਈ ਮੰਗ ਲੈ ਕੇ ਆਈ ਆ ਕਿ ਜਦ ਉਹ ਇੱਥੇ ਆਉਂਦਾ ਤੇ ਬਹੁਤ ਦਾਰੂ ਪੀਂਦਾ, ਕਿਉਂਕਿ ਮੇਰੇ ਨਗਰ ਦੇ ਲੋਕ ਜਾਣਦੇ ਔਰ ਕਿਸ ਤਰ੍ਹਾਂ ਪ੍ਰਭੂ ਉਹ ਸਵੇਰੇ ਚਾਹ ਦੀ ਜਗ੍ਹਾ ਦਾਰੂ ਔਰ ਪ੍ਰਭੂ ਫਿਰ ਆ ਖੁਦਾਵੰਦ ਆ ਸਾਰਾ ਕੁਝ ਇਸ ਤਰ੍ਹਾਂ ਉਹਦਾ ਸਮਾਂ ਲੰਘ ਜਾਂਦਾ। ਤਿੰਨ ਚਾਰ ਦਿਨ ਜਦੋਂ ਆਉਂਦਾ, ਨਸ਼ੇ ਦੀ ਦੁਸ਼ਟ ਆਤਮਾ ਨੂੰ ਛੱਡ ਕੇ ਜਾਏ।
ਓ ਪ੍ਰਭੂ ਜੀ, ਉਹ ਬਿਲਕੁਲ ਸਵਸਥ ਹੋ ਜਾਏ, ਤੇਰਾ ਆਤਮਾ ਨੂੰ ਛੂਏ। ਓ ਲਾਰਡ ਜੀਸਸ, ਤੂੰ ਦੂਰ ਨੇੜੇ ਦਾ ਖੁਦਾ ਆ ਪ੍ਰਭੂ, ਭਾਵੇਂ ਉਹ ਤਲਵਾਰੇ ਦੇ ਵਿੱਚ ਆ, ਪਰ ਤੂੰ ਉੱਥੇ ਜਾ ਸਕਦਾ ਪ੍ਰਭੂ। ਤੇਰੀ ਕਿਰਪਾ, ਤੇਰੀ ਬਲੇਸਿੰਗ ਉੱਥੇ ਜਾ ਸਕਦੀ ਪ੍ਰਭੂ। ਓ ਮੇਰੇ ਖੁਦਾ, ਤੂੰ ਉਹਨੂੰ ਛੂ ਲੈ, ਪਾਪ ਵਾਲਾ ਜੀਵਨ ਬਦਲ ਦੇ ਔਰ ਉਹ ਸਾਡੇ ਵਾਂਗ ਨਿਸ਼ਾਵਾਨ ਇੱਕ ਮਨੁੱਖ ਬਣ ਜਾਏ। ਮਹਿਮਾ ਤੈਨੂੰ ਮਿਲੇ। ਇਹਦੇ ਬੱਚਿਆਂ ਤੇ ਤੇਰੀ ਦਇਆ ਹੋਵੇ, ਵੱਡੇ ਛੋਟੇ ਤੇ, ਇਹਦੇ ਤੇ ਵੀ ਦਇਆ ਕਰ। ਪ੍ਰਾਰਥਨਾ ਯੀਸ਼ੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ। ਹੋਰ ਕੋਈ ਐਸਾ ਹੋਵੇ? ਪ੍ਰਭੂ, ਇਸ ਬੱਚੀ ਤੇ ਦਇਆ ਕਰ ਔਰ ਪ੍ਰਭੂ ਜੀ ਨੂੰ ਸਮਝ, ਬੁੱਧ, ਆਤਮਾ ਨਾਲ ਭਰਨਾ, ਵਚਨ ਦੀਆਂ ਗੱਲਾਂ ਦੇ ਨਾਲ ਭਰਨਾ। ਸਾਰੀ ਮਹਿਮਾ ਖੁਦਾਵੰਦ ਤੈਨੂੰ ਮਿਲੇ। ਮਾਂ ਬਾਪ ਤੇ ਸਭ ਕਾਸੇ ਤੇ ਦਇਆ ਕਰ। ਦੁਆ ਯੀਸ਼ੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ। ਪ੍ਰਭੂ ਜੀ, ਇਹਨਾਂ ਬੱਚਿਆਂ ਲਈ ਦੁਆ ਕਰਦਾ ਹਾਂ ਔਰ ਕਿਰਪਾ ਦੇ, ਸਮਝ ਬੁੱਧ ਚ ਵਧਾ, ਪੜ੍ਹਾਈ ਲਿਖਾਈ ਚ ਵਧਾ, ਆਪਣੇ ਆਤਮਾ ਚ ਵਧਾ, ਬਾਈਬਲ ਪੜ੍ਹਨ ਚ ਵਧਾ, ਚਰਚ ਸੰਗਤੀ ਕਰਨ ਵਿੱਚ ਵਧਾ। ਪ੍ਰਭੂ ਜੀ, ਸਾਰੀ ਮਹਿਮਾ ਤੈਨੂੰ ਮਿਲੇ। ਦੁਆ ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ। ਹਾਲੇਲੂਇਆ। ਓਕੇ, ਸ਼ਾਬਾਸ਼, ਆ ਜਾਓ ਛੇਤੀ। ਪ੍ਰਭੂ ਜੀ, ਇਹਨਾਂ ਬੱਚਿਆਂ ਲਈ ਦੁਆ ਕਰਦਾ ਹਾਂ ਔਰ ਖੁਦਾਵੰਦ ਤੇਰੀ ਸਾਮਰਥ ਇਹਨਾਂ ਬੱਚਿਆਂ ਦੇ ਉਤਰੇ ਔਰ ਇਹਨਾਂ ਨੂੰ ਛੂ ਜਾਏ ਔਰ ਇਹਨਾਂ ਨੂੰ ਪ੍ਰਭੂ ਜੀ ਪੜ੍ਹਾਈ ਲਿਖਾਈ 'ਚ, ਬੁੱਧ ਸਮਝ 'ਚ ਖੁਦਾਵੰਦ ਅੱਗੇ ਵਧਾ ਔਰ ਬਾਈਬਲ ਪੜ੍ਹਨ ਵਿੱਚ, ਸੰਗਤੀ ਕਰਨ ਵਿੱਚ ਅੱਗੇ ਵਧਾ। ਮਹਿਮਾ ਤੈਨੂੰ ਮਿਲੇ। ਦੁਆ ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ, ਆਮੀਨ। ਹੂੰ। ਹੂੰ, ਸੁਨੀਲ ਕਿੱਥੇ ਆ? ਸੁਨੀਲ ਇੱਥੇ। ਭੈਣ ਨੂੰ ਵੇਖ ਕਿੰਨਾ ਫਿਕਰ ਆ। ਕਿਹਦਾ ਭਲਾ? ਕਿਹਦਾ ਭਲਾ? ਭਰਾ ਦਾ। ਕਹਿੰਦੀ ਮੇਰੇ ਭਰਾ ਦੇ ਪਿਛਲੇ ਦਿਨਾਂ 'ਚ ਲੀਵਰ 'ਚ ਸੋਜ ਆਈ ਆ ਤੇ ਉਹਦੇ ਲਈ ਦੁਆ ਕੀਤੀ ਜਾਏ ਕਿ ਯਿਸੂ ਮਸੀਹ ਉਹਨੂੰ ਚੰਗਾ। ਕੀ ਤੂੰ ਵਿਸ਼ਵਾਸ ਕਰਦਾ ਭਾਈ, ਅੱਜ ਤੈਨੂੰ ਯਿਸੂ ਚੰਗਾ ਕਰੇਗਾ? ਆਮੀਨ। ਜਾਂ ਫਿਰ ਟੈਸਟ ਕਰਵਾ ਲਈ, ਤੇਰਾ ਲੀਵਰ ਜਿਹੜਾ ਫੈਟੀ ਆ, ਸੋਜ ਆ, ਬਿਲਕੁਲ ਠੀਕ ਹੋ ਜਾਏਗਾ। ਆਓ ਦੁਆ ਕਰਦੇ ਹਾਂ। ਪ੍ਰਭੂ ਯਿਸੂ ਮਸੀਹ ਨਾਸਰੀ ਔਰ ਖੁਦਾਵੰਦ, ਇੱਕ ਭੈਣ ਆਪਣੇ ਭਾਈ ਦੇ ਲਈ ਬੜੇ ਬੋਝ ਨਾਲ ਖੁਦਾਵੰਦ ਦੇ ਦੁਆ ਦੀ ਮੰਗ ਕਰਦੀ ਆ ਔਰ ਮੇਰੇ ਪਿਤਾ, ਭਾਈ ਅੱਗੇ ਆਇਆ ਹੈ ਔਰ ਪ੍ਰਭੂ ਜੀ ਲੀਵਰ 'ਚ ਸੋਜ ਆ ਔਰ ਸਾਰੀ ਸੋਜ ਯਿਸੂ ਮਸੀਹ ਦੇ ਨਾਂ 'ਚ ਉਤਰ ਜਾਏ। ਪ੍ਰਭੂ ਜੀ, ਤੂੰ ਤਾਂ ਪਥਰੀਆਂ ਨੂੰ ਗਾਇਬ ਕਰਦਾ ਆ, ਤੂੰ ਤਾਂ ਰਸੌਲੀਆਂ ਨੂੰ ਗਾਇਬ ਕਰਦਾ ਆ ਔਰ ਤੂੰ ਤਾਂ ਮੁਰਦੇ ਜਿਉਂਦੇ ਕਰ ਦਿੰਦਾ ਆ। ਮੇਰੇ ਭਾਈ ਦੀ ਇਹ ਸਾਰੀ ਸੋਜ ਉਤਰ ਜਾਏ ਔਰ ਤੇਰਾ ਆਤਮਾ ਤੇਰੇ ਬੰਦੇ ਨੂੰ ਛੂ ਜਾਏ। ਸਾਰੀ ਕਮਜ਼ੋਰੀ ਜੋ ਪ੍ਰਭੂ ਜੀ ਭਾਈ ਦੀਆਂ ਅੱਖਾਂ ਅਗਾੜੀ ਹਨੇਰਾ ਲੈ ਕੇ ਆਉਂਦੀ ਹੈ, ਇਹ ਸਭ ਕਮਜ਼ੋਰੀ ਇੱਕ ਪ੍ਰਭੂ ਜੀ ਪਾਵਰ ਸ਼ਕਤੀ ਚ ਬਦਲ ਜਾਏ ਔਰ ਤੈਨੂੰ ਛੂ ਲੈ। ਸੰਭਾਲ ਪ੍ਰਭੂ, ਤੂੰ ਮਦਦ ਕਰ, ਤੇਰੀ ਮਹਿਮਾ ਹੋਵੇ। ਪ੍ਰਾਰਥਨਾ ਯਿਸੂ ਮਸੀਹ ਦੇ ਨਾਮ ਚ ਮੰਗਦੇ ਹਾਂ, ਆਮੀਨ, ਆਮੀਨ।
ਪ੍ਰਭੂ ਜੀ, ਇਸ ਬੱਚੀ ਨੂੰ ਆਪਣੇ ਆਤਮਾ 'ਚ ਵਧਾਉਣਾ, ਇਹਦੇ ਮਾਂ-ਬਾਪ ਨੂੰ ਆਤਮਾ 'ਚ ਵਧਾਉਣਾ, ਚੰਗੀ ਸਮਝ ਦੇਣਾ, ਬਾਈਬਲ ਪੜ੍ਹਨ ਲਈ, ਬਾਈਬਲ ਦੀਆਂ ਗੱਲਾਂ ਦਿਲ 'ਚ ਰੱਖਣ ਲਈ ਖੁਦਾਵੰਦ ਕਿਰਪਾ ਬਖਸ਼ਣੀ। ਮਹਿਮਾ ਤੈਨੂੰ ਮਿਲੇ ਖੁਦਾਵੰਦਾ। ਔਰ ਜੇ ਕੋਈ ਮਾਂਦਗੀ ਸਰੀਰ 'ਚ ਪਾਈ ਜਾਂਦੀ ਆ, ਯਿਸੂ ਮਸੀਹ ਨਾਸਰੀ ਦੇ ਨਾਂ 'ਚ ਉੱਠ ਹੋ ਜਾ। ਓ ਪ੍ਰਭੂ ਜੀ, ਤੂੰ ਛੂ। ਪ੍ਰਾਰਥਨਾ ਯਿਸੂ ਮਸੀਹ ਦੇ ਨਾਂ 'ਚ ਮੰਗਦੇ ਹਾਂ, ਆਮੀਨ। ਇਸ ਲਈ ਵਾਹ, ਇਹ ਇਹ ਜਦੋਂ ਬੱਚਾ ਕੁੱਖੇ ਸੀ ਨਾ, ਬੜੇ ਧਿਆਨ ਨਾਲ ਸੁਣਿਓ, ਤੇ ਡਾਕਟਰ ਕਹਿੰਦੇ ਵੀ ਇਹਦੇ ਸਿਰ 'ਚ ਸਾਰੇ 'ਚ ਰਸੌਲੀਆਂ ਆ, ਹੈ ਨਾ? ਤੇ ਜਿਹੜੀ ਇਹਦੀ ਦਾਦੀ ਆ, ਜਿਹਨੇ ਚੁੱਕਿਆ ਆ, ਇਹਨੇ ਹਰ ਸੰਡੇ ਮਤਲਬ ਪ੍ਰਾਰਥਨਾ ਦੀ ਮੰਗ ਕਰਨੀ, ਭਾਈ ਜੀ ਪ੍ਰੇਅਰ ਕਰਿਓ। ਵੇਖੋ, ਇਹ ਬੱਚਾ ਇੰਨਾ ਬੀਬਾ ਆ, ਸ਼ੈਤਾਨ ਵੀ ਨਹੀਂ ਕਰਦਾ ਮਾਸਾ, ਔਰ ਇਹ ਖੁਦਾ ਦੀ ਕਿਰਪਾ ਆ। ਆਮੀਨ ਕਹਿ ਸਕਦੇ ਹੋ? ਆਓ ਅਸੀਂ ਦੁਆ ਕਰਦੇ ਹਾਂ। ਪ੍ਰਭੂ ਜੀ, ਇਹ ਬੱਚੇ ਤੇ ਤੇਰਾ ਰਹਿਮ ਹੋਵੇ, ਤੇਰੀ ਦਇਆ ਹੋਵੇ, ਇਹ ਖੁਦਾਵੰਦ ਸਮਝ ਬੁੱਧ ਵਿੱਚ ਅੱਗੇ ਵਧੇ, ਤੇਰੇ ਕੰਮਾਂ 'ਚ ਅੱਗੇ ਵਧੇ। ਔਰ ਖੁਦਾਵੰਦ, ਜਿੱਦਾਂ ਦਾਦੀ ਖੁਦਾਵੰਦ ਬੜੇ ਬੋਝ ਦੇ ਨਾਲ ਖੁਦਾਵੰਦ ਪ੍ਰਾਰਥਨਾ ਲਈ ਲੈ ਕੇ ਅੱਗੇ ਆਈ ਆ, ਔਰ ਖੁਦਾਵੰਦ ਦੇ ਬੱਚੇ ਦੀ ਸਮਝ ਦੇ ਵਿੱਚ ਖੁਦਾਵੰਦ ਦਾ ਮੈਸੇਜ ਦੀਆਂ ਗੱਲਾਂ ਪਾਈਆਂ ਜਾਣ, ਔਰ ਖੁਦਾਵੰਦ ਇਹ ਬੱਚੇ ਦੀ ਗਰੋਥ ਖੁਦਾਵੰਦ ਹੁਣ ਤੋਂ ਹੀ ਸੰਦੇਸ਼ ਉੱਤੇ, ਮੈਸੇਜ ਉੱਤੇ ਕੀਤੀ ਜਾਵੇ ਖੁਦਾਵੰਦਾ। ਔਰ ਤੇਰਾ ਬੜਾ ਹੀ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਔਰ ਇਹਦੀ ਦਾਦੀ ਤੇ ਦਇਆ ਕਰ ਖੁਦਾਵੰਦਾ, ਸਾਰੀਆਂ ਮੁਸ਼ਕਲਾਂ, ਸਾਰੀਆਂ ਪ੍ਰੋਬਲਮਾਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਹਟ ਹੋ ਜਾਓ, ਨਿਕਲ ਜਾਓ। ਹੋ ਪ੍ਰਭੂ, ਤੂੰ ਛੂ ਲੈ, ਆਪਣੇ ਬੱਚਿਆਂ ਨੂੰ ਚੰਗਾ ਕਰ। ਪ੍ਰਾਰਥਨਾ ਯਿਸੂ ਮਸੀਹ ਦੇ ਨਾਮ ਚ ਮੰਗਦੇ ਹਾਂ, ਆਮੀਨ, ਆਮੀਨ। ਗਾੜੀ ਆ ਜਾ ਕਰੋ। ਪ੍ਰਭੂ ਜੀ, ਤੂੰ ਕਿਰਪਾ ਦੇ ਇਹਨਾਂ ਬੱਚਿਆਂ ਤੇ, ਤੇਰਾ ਆਤਮਾ ਇਹਨਾਂ ਨੂੰ ਛੂਵੇ, ਪੜ੍ਹਾਈ ਲਿਖਾਈ 'ਚ, ਬੁੱਧ ਸਮਝ ਅੱਗੇ ਵਧਾ। ਦੁਆ ਯਿਸੂ ਮਸੀਹ ਦੇ ਨਾਮ ਚ ਮੰਗਦੇ ਹਾਂ, ਆਮੀਨ। ਜਲਦੀ ਜਲਦੀ। ਪ੍ਰਭੂ ਜੀ, ਇਹਨਾਂ ਬੱਚਿਆਂ ਤੇ ਵੀ ਦਇਆ ਕਰ, ਇਹਨਾਂ ਨੂੰ ਚੰਗੀ ਸਮਝ, ਬੁੱਧ, ਆਤਮਾ ਚ ਭਰਨਾ, ਪੜ੍ਹਾਈ ਲਿਖਾਈ ਚ ਆ ਪ੍ਰਭੂ ਜੀ ਮਦਦ ਸਹਾਇਤਾ ਕਰਨਾ। ਸਾਰੀ ਮਹਿਮਾ ਤੈਨੂੰ ਮਿਲੇ ਖੁਦਾਵੰਦ। ਦੁਆ ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ। ਹਾਲੇਲੂਇਆ। ਹੋਰ ਕੋਈ ਐਸਾ? ਹਾਂ ਬੀਬੀ, ਤੁਸੀਂ ਠੀਕ ਹੋ? ਹੈਂ, ਸੌਂਦੇ ਤੁਸੀਂ ਤੇ। ਔਰ ਖੁਦਾ ਨੇ ਰਾਤੀ ਇਸ ਬੀਬੀ ਦੇ ਉੱਤੇ ਬੜੀ ਵੱਡੀ ਦਇਆ ਕੀਤੀ ਹੈ ਨਾ। ਇਹ ਰਾਤੀ ਆਪਣੇ ਆਪ ਵਿੱਚ ਨਹੀਂ ਸੀ, ਮੈਂ ਉੱਥੇ ਸੀ ਜਦੋਂ, ਆਪਣੇ ਆਪ ਵਿੱਚ ਨਹੀਂ ਸੀ, ਆਪੇ ਗੱਲਾਂ ਕਰੀ ਜਾਂਦੀ ਸੀ। ਮੈਂ ਭਾਈ ਵੀਰ ਨੂੰ ਆਖਿਆ, ਜਦੋਂ ਸਵੇਰੇ ਉੱਠੇਗੀ ਪ੍ਰਭੂ ਨੇ ਇਹਨੂੰ ਚੰਗਾ ਕਰ ਦੇਣਾ। ਹਾਲੇਲੂਇਆ। ਔਰ ਪ੍ਰਭੂ ਨੇ ਆਪਣੀ ਬੱਚੀ ਨੂੰ ਛੂ ਲਿਆ ਚੰਗਾ ਕਰ ਦਿੱਤਾ। ਹੁਣ ਆਪਣੇ ਤੇ ਹੱਥ ਰੱਖੋ, ਮੈਂ ਤੁਹਾਡੇ ਸਭ ਦੇ ਲਈ ਦੁਆ ਕਰਦਾ ਹਾਂ। ਆਪਣੇ ਹੱਥ ਰੱਖੋ, ਮੈਂ ਤੁਹਾਡੇ ਸਭ ਦੇ ਲਈ ਦੁਆ ਕਰਦਾ ਹਾਂ। ਓ Lord Jesus, thank you Lord, thank you Lord. ਪ੍ਰਭੂ ਜੀ, ਮੈਂ ਤੇਰਾ ਧੰਨਵਾਦ ਕਰਦਾ ਹਾਂ। ਤੇਰੇ ਬੱਚੇ ਖੁਦਾਵੰਦ ਆਪਣੇ ਸਿਰ ਦੇ ਉੱਤੇ ਹੱਥ ਰੱਖੇ ਹੋਏ ਹਨ। ਪ੍ਰਭੂ ਜੀ, ਉਹਨਾਂ ਨੂੰ ਆਤਮਾ ਚ ਅੱਗੇ ਵਧਾ। ਜੇ ਪ੍ਰਭੂ ਜੀ ਕੋਈ ਮੁਸ਼ਕਲ ਜਾਂ ਐਸੀ ਅੰਦਰ ਪਾਪ ਪਾਇਆ ਜਾਂਦਾ ਆ, ਤੇ ਪ੍ਰਭੂ ਜੀ ਉਹ ਆਪਣੇ ਉੱਤੇ ਬੈਠੇ ਬੈਠੇ ਖੁਦਾਵੰਦਾ ਔਰ ਯਾਦ ਕਰ ਰਿਹਾ ਕਿ ਪ੍ਰਭੂ ਮੈਂ ਮੇਰੇ 'ਚ ਪਾਪ ਪਾਇਆ ਗਿਆ, ਯਿਸੂ ਮਸੀਹ ਦੇ ਨਾਂ 'ਚ ਤੂੰ ਉਹਨੂੰ ਮਾਫ ਕਰ ਦੇ ਖੁਦਾਵੰਦਾ, ਔਰ ਉਹ ਮਾਫ ਕੀਤਾ ਜਾਏ ਪ੍ਰਭੂ ਜੀ। ਹੇ ਯਹੋਵਾ ਲਾਰਡ ਜੀਸਸ, ਤੂੰ ਆਪਣੇ ਬੱਚਿਆਂ ਨੂੰ ਛੂ ਲੈ। ਹਰ ਬਿਮਾਰੀ ਯਿਸੂ ਮਸੀਹ ਦੇ ਨਾਂ 'ਚ ਆਊਟ ਹੋ ਜਾ, ਹਰ ਗੰਦੀ ਆਤਮਾ ਨਿਕਲ ਜਾ। ਹੋ ਆਪਣੇ ਬੱਚਿਆਂ ਨੂੰ ਛੂ ਪ੍ਰਭੂ, ਤੇਰਾ ਆਤਮਾ ਤੇਰੇ ਬੱਚਿਆਂ ਨੂੰ ਤਗੜਿਆਂ ਕਰੇ, ਵਿਸ਼ਵਾਸ ਤਗੜਿਆਂ ਕਰੇ, ਆਤਮਾ ਤਗੜਿਆਂ ਕਰੇ। ਓ ਮੇਰੇ ਖੁਦਾ, ਤੇਰਾ ਬੜਾ ਧੰਨਵਾਦ ਹੋਵੇ। ਪ੍ਰਭੂ, ਤੂੰ ਬੜਾ ਮਹਾਨ ਆ, ਤੂੰ ਬੜਾ ਹੀ ਦਇਆਵਾਨ ਆ ਪ੍ਰਭੂ ਜੀ, ਹਮੇਸ਼ਾ ਹੀ ਤੇਰੀ ਦਇਆ ਬੜੀ ਵੱਡੀ ਹੈ। ਔਰ ਪ੍ਰਭੂ ਜੀ, ਤੇਰਾ ਧੰਨਵਾਦ ਹੋਵੇ। ਪ੍ਰਾਰਥਨਾ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਜ਼ੋਰ ਦੀ ਉੱਚੀ ਜਿਹੀ ਹਾਲੇਲੂਇਆ, ਹਾਲੇ।